ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਵਧੀਆ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਬਲਕਰਨ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਨੈਣੇਵਾਲ ਦੇ?
ਨੇੜੇ ਭਦੌੜ ਰਹਿ ਗਿਆ, ਸਹਿਣਾ ਰਹਿ ਗਿਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
98721 18169।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਬਈ ਇਹ ਪਹਿਲੇ ਸੂਏ ਸੂਈ ਹੈ, ਮੂੰਹੋਂ ਚਾਰ ਦੰਦ।
ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਹਾਂ।
ਕਦੋਂ ਸੂਈ ਆ ਬਾਈ?
ਬਈ ਕੱਲ ਰਾਤ ਸੂਈ ਹੈ।
ਠੀਕ ਹੈ, ਜੇਰ ਪੈ ਗਈ ਸੀ ਬਾਈ?
ਜੇਰ, ਹਾਂ ਬਈ।
ਠੀਕ ਹੈ, ਬੱਚਾ ਕੀ ਆ ਬਾਈ ਮਗਰ?
ਬੱਚਾ ਵੱਛਾ ਬਈ।
ਬੱਚਾ ਮਗਰ ਵੱਛਾ ਬਾਈ। ਕਿੰਨੇ ਬੌਲੇ ਤੇ ਆ ਬਾਈ?
ਬੌਲਾ ਹੋਊ ਬਈ ਹੁਣ 8-9।
8-9 ਕਿਲੋ, ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਇਹ?
ਦੇ ਦੂ ਬਈ 15-16 ਕਿਲੋ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਫੂੰਡ ਕਰਮ ਵਾਲੀ ਦੀ ਬਹੁਤ ਚੰਗੀ ਆ। ਮੋੜ ਲਿਆ ਬਾਈ, ਮੋੜ ਲਿਆ। ਤੋਰਾ ਤਾਰਾ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਥੋੜਾ ਜਿਹਾ ਕੈਮਰੇ ਤੋਂ ਜਗਦੀ ਆ, ਉਂਝ ਕੋਈ ਚੱਕਰ ਨਹੀਂ। ਥਣ ਲੇਵਾ ਜ਼ਰੂਰ ਦਿਖਾਵਾਂਗੇ ਬਾਈ ਨੇੜੇ ਤੋਂ। ਕਮਾਲ ਦਾ ਅਡਰ ਤਿਆਰ ਕਰਿਆ ਵਾ ਕਰਮ ਵਾਲੀ ਨੇ। ਚਵਾਈ ਚੁਈ ਕਿਵੇਂ ਬਾਈ?
ਚਵਾਈ ਚੁਈ ਬਹੁਤ ਵਧੀਆ ਬਈ।
ਨੰਬਰ 1 ਹੈ?
ਹਾਂ, ਊਂ ਸੀਲ ਠੰਡੀ ਹੈ ਬਈ।
ਠੀਕ ਹੈ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਅਡਰ ਵੀ ਬਹੁਤ ਚੰਗਾ ਬਾਈ। ਚਾਰੇ ਥਣ ਲੈ ਨਿੱਕੜਵੇਂ ਪੂਰੇ ਗੈਪ ਤੇ ਆ। ਮੁੱਲ ਕੀ ਹੈ ਬਾਈ ਇਹਦਾ?
ਮੁੱਲ ਇਹਦਾ ਲੈਣ ਦੇਣ 48,000 ਆ।
ਮਾਣ ਤਾਣ ਹੋ ਜੂ?
ਬਸ ਛੋਟ ਸੱਪਾ ਹੀ ਹੋਊ।
48,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ ਬਾਈ, ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।